ਪੁੱਤਰ ਭਾਰਤ ਵਿੱਚ ਠੰਡ ਦਾ ਕਹਿਰ ਲਗਾਤਾਰ ਚੱਲ ਰਿਹਾ ਹੈ ਇਸੇ ਦੇ ਚੱਲਦੇ ਆ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਪੀ ਕੇ ਕਿੰਗਰਾ ਨੇ ਦਾਅਵਾ ਕੀਤਾ ਲੋਕਾਂ ਨੂੰ ਠੰਡ ਦੇ ਕੋਹਰੇ ਤੋਂ ਹਾਲੇ ਕੋਈ ਵੀ ਰਾਹਤ ਨਹੀਂ ਮਿਲਣ ਵਾਲੀ ਉਹਨਾਂ ਕਿਹਾ ਪਾਰਾ 5 ਡਿਗਰੀ ਤੋਂ ਉੱਪਰ ਹੈ ਉਹਨਾਂ ਕਿਹਾ ਕਿ ਸੰਘਣੀ ਧੁੰਦ ਦੇ ਨਾਲ ਲੋਕਾਂ ਨੂੰ ਹੋਰ ਵੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਹਾਲਕਿ ਉਹਨਾਂ ਯੈਲੋ ਅਲਰਟ ਦੀ ਵੀ ਗੱਲ ਆਖੀ ਹੈ ਅਤੇ ਕਿਹਾ ਕਿ ਤਿੰਨ ਤੋਂ 4 ਦਿਨ ਬਾਅਦ ਬਾਰਿਸ਼ ਦੀ ਸੰਭਾਵਨਾ ਹੈ ਜੇਸੀ ਪ੍ਰੀਵੈਲਿੰਗ ਵੈਦਰ ਕੰਡੀਸ਼ਨਸ ਦੇਖੀਏ ਤਾਂ ਕਾਫੀ ਜਿਹੜੀਆਂ ਕੋਲਡ ਕੰਡੀਸ਼ਨਸ ਅੱਜ ਕੱਲ੍ਹ ਚੱਲ ਰਹੀਆਂ ਨੇ ਸਪੈਸ਼ਲੀ ਜਿਹੜਾ ਡੇਜ਼ ਬਹੁਤ ਕੋਲਡ ਚੱਲ ਰਹੇ ਨੇ ਜਿਹੜਾ ਡੇ ਟਾਈਮ ਟੈਂਪਰੇਚਰ ਨਾਰਮਲ ਤੋਂ ਪਿਛਲੇ ਕਾਫੀ ਦਿਨਾਂ ਤੋਂ نیچے ਚੱਲ ਰਿਹਾ ਹੈਗਾ ਔਰ ਇਹਦੇ ਕਰਕੇ ਇਸ ਵਾਰੀ ਨਵੇਂ ਸਾਲ ਤੇ ਇੱਕ ਟੈਂਪਰੇਚਰ ਦਾ ਰਿਕਾਰਡ ਵੀ ਅਸੀਂ ਆਬਜ਼ਰਵ ਕੀਤਾ ਕਿ 1 ਜਨਵਰੀ ਨੂੰ ਜਿਹੜਾ 10.4 ਡਿਗਰੀ ਸੈਂਟੀਗ੍ਰੇਡ ਡੇ ਟਾਈਮ ਟੈਂਪਰੇਚਰ 170 ਤੋਂ ਹੇਠਾਂ ਦਾ ਲੋਏਸਟ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਔਰ ਨਾਰਮਲ ਤੋਂ ਵੀ ਇਹ 7.3 ਡਿਗਰੀ ਸੈਂਟੀਗ੍ਰੇਡ ਨੀਚੇ ਰਿ ਔਰ ਉਹਦੇ ਤੋਂ ਬਾਅਦ ਜ਼ਰੂਰ ਥੋੜੀ ਰਾਈਜ਼ ਅਸੀਂ ਅਬਜ਼ਰਵ ਕੀਤੀ ਹੈ 2 ਤਰੀਕ ਨੂੰ 12 ਡਿਗਰੀ ਸੈਲਸੀਅਸ ਅਬਜ਼ਰਵ ਕੀਤਾ ਗਿਆ ਔਰ ਕੱਲ 15 ਡਿਗਰੀ ਸੈਲਸੀਅਸ ਜੋ ਡੇ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਬਟ ਹਲੇ ਵੀ ਇਹ ਜਿਹੜਾ ਨਾਰਮਲ ਤੋਂ ਜਿਹੜਾ ਨੀਚੇ ਚੱਲ ਰਿਹਾ ਹੈਗਾ ਔਰ ਜੇ ਅਸੀਂ ਨਾਈਟ ਟਾਈਮ ਟੈਂਪਰੇਚਰ ਦੇਖੀਏ ਉਹ ਪਿਛਲੇ ਦਿਨਾਂ ਦੇ ਵਿੱਚ ਨਾਰਮਲ ਤੋਂ ਉੱਪਰ ਅਬਜ਼ਰਵ ਕੀਤਾ ਗਿਆ ਪਰ ਅੱਜ ਜਿਹੜਾ ਨਾਈਟ ਟਾਈਮ ਟੈਂਪਰੇਚਰ ਦੇ ਵਿੱਚ 2 ਡਿਗਰੀ ਸੈਂਟੀਗ੍ਰੇਡ ਦੀ ਗਰਾਵਟ ਅਬਜ਼ਰਵ ਕੀਤੀ ਹੈ ਔਰ ਅੱਜ ਬਿਲਕੁਲ ਨਾਰਮਲ ਜਿਹੜਾ 5.6 ਡਿਗਰੀ ਸੈਂਟੀਗ੍ਰੇਡ ਨਾਈਟ ਟਾਈਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਹੀ ਕੰਡੀਸ਼ਨਸ ਰਹਿਣ ਦੀ ਪ੍ਰੈਡਿਕਸ਼ਨ ਹੈ ਕੋਲਡ ਡੇ ਕੰਡੀਸ਼ਨਸ ਔਰ ਡੈਂਸ ਟੂ ਵੈਰੀ ਡੈਂਸ ਫੌਗ ਜਿਹੜੀ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ 익ਸਪੈਕਟਡ ਹੈ ਔਰ ਇਹਦੇ ਕਰਕੇ ਅੱਜ ਆਈਐਮਡੀ ਵੱਲੋਂ orange ਅਲਰਟ ਜਾਰੀ ਕੀਤਾ ਗਿਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ yellow ਅਲਰਟ ਜਾਰੀ ਕੀਤਾ ਗਿਆ ਹੈ ਤਾਂ ਰਿਪੋਰਟ ਹੋ ਗਈ ਤਾਂ ਇੱਕ ਤਰੀਕ ਨੂੰ ਜੋ ਡੇ ਟਾਈਮ ਟੈਂਪਰੇਚਰ 10.4 ਡਿਗਰੀ ਸੈਲਸੀਅਸ ਅਬਜ਼ਰਵ ਕੀਤਾ ਸੀ ਜੀ ਉਹ 1970 ਤੋਂ ਲੈ ਕੇ ਹੁਣ ਤੱਕ ਦਾ ਲੋਇਸਟ ਡੇ ਟਾਈਮ ਟੈਂਪਰੇਚਰ ਸੀ। ਜੀ ਮੰਨ ਲੀਏ ਇਸ ਕੋ ਲਗਾ ਕਿਸਾਨਾਂ ਨੂੰ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਅਤਿਆਚਰਨ ਦੀ ਜ਼ਰੂਰਤ ਆ ਜਾਂ ਕਿਸ ਤਰ੍ਹਾਂ ਦੀ ਹੋਣਾ ਨਹੀਂ ਮੌਸਮ। ਫਿਲਹਾਲ ਤਾਂ ਕਿਉਂਕਿ ਫੌਗੀ ਕੰਡੀਸ਼ਨਸ ਚੱਲ ਰਹੀਆਂ ਨੇ ਜਦੋਂ ਵੀ ਧੁੰਦ ਹੁੰਦੀ ਆ ਤਾਂ ਉਹਦਾ ਉਹਦੇ ਨਾਲ ਫਸਲਾਂ ਨੂੰ ਥੋੜਾ ਮੌਇਸਚਰ ਵੀ ਮਿਲ ਜਾਂਦਾ। ਸੋ ਇਹਦਾ ਅਸੀਂ ਕੋਈ 네ਗੇਟਿਵ ਇੰਪੈਕਟ ਕ੍ਰੌਪਸ ਤੇ ਨਹੀਂ ਐਕਸਪੈਕਟ ਕਰਦੇ। ਬਟ ਹੁਣ ਜਿਵੇਂ ਟੈਂਪਰੇਚਰ ਦੇ ਵਿੱਚ ਗ੍ਰਾਵਟ ਆਬਜ਼ਰਵ ਕਰ ਰਹੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਟੈਂਪਰੇਚਰ ਹੋਰ ਨੀਚੇ ਜਾਂਦਾ ਸਪੈਸ਼ਲੀ ਜਦੋਂ 4 ਡਿਗਰੀ ਸੈਲਸੀਅਸ ਤੋਂ ਨੀਚੇ ਨਾਈਟ ਟਾਈਮ ਟੈਂਪਰੇਚਰ ਸੀ ਰਿਕਾਰਡ ਕਰਦੇ ਹਾਂ ਉਦੋਂ ਕੋਰੇ ਦੇ ਚਾਂਸਸ ਕਾਫੀ ਹੋ ਜਾਂਦੇ ਨੇ ਸੋ ਉਹਦਾ ਜਿਹੜਾ ਫਸਲਾਂ ਤੇ ਸਪੈਸ਼ਲੀ ਵੈਜੀਟੇਬਲ ਕ੍ਰੋਪਸ ਤੇ ਕਾਫੀ ਉਹਦਾ ਇਫੈਕਟ ਹੁੰਦਾ ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਮਿਨਿਮਮ ਟੈਂਪਰੇਚਰ ਦੇ ਵਿੱਚ ਹੋਰ ਗ੍ਰਾਵਟ ਆਉਂਦੀ ਔਰ ਪੂਰਾ ਪੈਂਦੇ ਜਿਹੜੇ ਸੰਭਾਵਨਾ ਬਣਦੀ ਆ ਫਿਰ ਸਾਰਿਆਂ ਨੂੰ ਜ਼ਰੂਰ ਧਿਆਨ ਰੱਖਣਾ ਚਾਹੀਦਾ ਫਸਲ ਨੂੰ ਹਲਕਾ ਪਾਣੀ ਲਗਾਦਣਾ ਚਾਹੀਦਾ ਤਾਂ ਕਿ ਫਸਲ ਦਾ ਕੋਈ ਨੁਕਸਾਨ ਨਾ ਹੋਵੇ। ਸਟਾਰਟ ਅਪ ਜਾਣਗੇ ਜੀ। ਜੀ। ਅ ਲੁਧਿਆਣੇ ਦੀਆਂ ਇਹ ਕੰਡੀਸ਼ਨਸ ਜਿਹੜੀਆਂ ਅਸੀਂ ਟੈਂਪਰੇਚਰ ਕੰਡੀਸ਼ਨਸ ਅਸੀਂ ਡਿਸਕਸ ਕੀਤੀਆਂ ਨੇ ਅੱਜ ਦਾ ਮਿਨੀਮਮ ਟੈਂਪਰੇਚਰ 5.6 ਡਿਗਰੀ ਸੈਲਸੀਅਸ ਔਰ ਕੱਲ ਦਾ ਮੈਕਸਿਮਮ ਟੈਂਪਰੇਚਰ 12 ਡਿਗਰੀ ਸੈਲਸੀਅਸ। ਬਾਕੀ ਸਭ ਕੁਝ ਠੀਕ ਹੋ ਮੰਨ ਲਓ। ਆਨਵਰੇ 3-4 ਦਿਨ ਹਲੇ ਬਾਰਿਸ਼ ਦੀ ਕੋਈ ਸੰਭਾਵਨਾ ਨਹੀਂ ਹੈ ਜੀ। ਇਸ ਤਰ੍ਹਾਂ ਦੀਆਂ ਹੀ ਕੋਲਡ ਡੇ ਕੰਡੀਸ਼ਨਸ ਐਂਡ ਡੈਂਸ ਟੂ ਵੈਰੀ ਡੈਂਸ ਫੌਗ ਹੀ ਐਕਸਪੈਕਟਡ। ਲੋਕਾਂ ਨੂੰ ਕੀ ਕਹੇਗਾ ਤਾਂ ਬ ਲੋਕਾਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਜੀ ਕਿ ਇੱਕ ਤਾਂ ਡੇਜ਼ ਬਹੁਤ ਕੋਲਡ ਚੱਲ ਰਹੇ ਨੇ ਸੋ ਉਹਨਾਂ ਨੂੰ ਡਾਇਰੈਕਟ ਐਕਸਪੋਜ਼ਰ ਜਿਹੜਾ ਠੰਡ ਅਵੋਇਡ ਕਰਨਾ ਚਾਹੀਦਾ ਘਰਾਂ ਤੋਂ ਤਾਂ ਹੀ ਬਾਹਰ ਨਿਕਲੋ ਜੇ ਬਹੁਤ ਜ਼ਰੂਰੀ ਹੈ ਸੈਕੰਡਲੀ ਜਿਹੜੀ ਸੰਗਣੀ ਤੋਂ ਦੀ ਪ੍ਰੈਡਿਕਸ਼ਨ ਹਲੇ ਵੀ ਆਉਣ ਵਾਲੇ 3-4 ਦਿਨ ਸਾਰੇ ਪੰਜਾਬ ਵਿੱਚ ਹੀ ਹੈ ਸੋ ਇਹਨਾਂ ਦਿਨਾਂ ਦੇ ਵਿੱਚ ਟਰੈਵਲ ਦਾ ਬੜਾ ਧਿਆਨ ਰੱਖਣਾ ਚਾਹੀਦਾ ਜੇ ਬਹੁਤ ਜ਼ਰੂਰੀ ਹੈ ਤਾਂ ਹੀ ਟਰੈਵਲ ਕਰੋ ਅਦਰਵਾਈਜ਼ ਅਵੋਇਡ ਕਰਨਾ ਚਾਹੀਦਾ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ